ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਦਾ ਕਹਿਣਾ ਕਿ ਅਗਲੇ ਇਜਲਾਸ ਦੌਰਾਨ ਗਵਰਨਰ ਬਦਨੌਰ ਕੈਪਟਨ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਸ਼ਵੇਤ ਪੱਤਰ ਜਾਰੀ ਕਰਨਗੇ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਕਿ ਗਵਰਨਰ ਦੇ ਅਭਿਭਾਸ਼ਣ ਦੌਰਾਨ ਭ੍ਰਿਸ਼ਟਾਚਾਰ ਤੇ ਸਰਕਾਰ ਵੱਲੋਂ ਖਾਸ ਨੀਤੀ ਨਹੀਂ ਜਾਰੀ ਕੀਤੀ ਗਈ।
साहब, इसके लिए गवर्नर साहब ने ये भी अपने भाषण में पढ़ा कि एक वाइट पेपर लेके आएंगे और इस वाइट पेपर में पंजाब के हालात क्या है, हालात हाजरा क्या है गवर्नेंस में और ख़ास करके फाइनेंसेस में, ये अगले महीने डेढ़ महीने तक, ताकि पंजाब के लोगों को पता चले कि कैप्टन अमरिंदर सिंह साहब की जो सरकार है उसका बेस क्या था, हम शुरू कहाँ से हुए थे।
ਇਹਨਾਂ ਨੇ ਗਵਰਨਰ ਐਡਰੈਸ ਆਪਣਾ ਪੜ੍ਹ ਕੇ ਤੇ ਵਿਰੋਧੀ ਧਿਰ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਨ ਤੋਂ ਮੁਨਕਰ ਹੋ ਗਏ ਨੇ, ਭੱਜ ਗਏ ਨੇ ਇਹ। ਔਰ ਦੂਸਰਾ ਇੱਕ ਇੰਪੋਰਟੈਂਟ ਇਸ਼ੂ ਸੀ ਜਿਹੜਾ ਪੰਜਾਬ ਨੂੰ ਦੀਮਕ ਦੀ ਤਰ੍ਹਾਂ ਖਾ ਰਿਹਾ, that is cancer, that is corruption। ਜਿਹੜਾ ਕਰਪਸ਼ਨ ਚਿੰਬੜਿਆ ਪੰਜਾਬ ਨੂੰ, ਉਹਦਾ ਤਾਂ ਜ਼ਿਕਰ ਹੀ ਨਹੀਂਗਾ। ਉਹਦੇ ਤੇ ਮਹਿਜ਼ ਚਾਰ ਲਫ਼ਜ਼ ਲਿਖ ਕੇ ਕਹਿਤਾ ਕਿ ਕਰਪਸ਼ਨ ਨੂੰ ਟੈਕਲ ਕਰਾਂਗੇ।
ਵਿੱਤ ਮੰਤਰੀ ਦਾ ਕਹਿਣਾ ਕਿ ਉਹ ਅਗਲੇ ਇਜਲਾਸ ਦੌਰਾਨ ਵਿਰੋਧੀ ਧਿਰਾਂ ਨੂੰ ਬੋਲਣ ਦਾ ਪੂਰਾ ਮੌਕਾ ਦੇਣਗੇ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ ਲਈ।